ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਇਹ ਐਲਾਨ ਕੀਤਾ ਸੀਗਾ ਕਿ ਇਹ ਜੋ ਬੀ ਡੈਸ਼ ਵਾਮ ਦੇ ਵਿੱਚ 927 ਏਕੜ ਪੈਲੀ ਹੈਗੀ ਆ ਜੀਂਦ ਰਿਆਸਤ ਦੇ ਰਾਜੇ ਦੀ ਇਹ ਪੈਲੀ ਸੀਗੀ ਤੇ ਉੱਥੇ ਆ ਜਿਹੜਾ ਪਿਛਲੀ 28 ਫਰਵਰੀ ਨੂੰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਵੱਡਾ ਦੀਵਾ ਜਿਹੜਾ ਕੋਠੇ ਦੇ ਉੱਤੇ ਚੜ ਕੇ ਬਾਲਿਆ ਗਿਆ ਤੇ ਇਸ ਤੋਂ ਬਾਅਦ ਆ ਜਿਹੜਾ ਉਹਨਾਂ ਨੇ ਦੀਵਾ ਬਾਲਣ ਤੋਂ ਬਾਅਦ ਇਹ ਐਲਾਨ ਕਰ ਦਿੱਤਾ ਸੀਗਾ ਕਿ ਇਹ ਪੈਲੀ ਦੇ ਵਿੱਚ ਆ ਜਿਹੜਾ ਹੁਣ ਇਸ ਤੋਂ ਬਾਅਦ ਹਾਲਾ ਜਿਹੜਾ ਉਹ ਕਿਰਤੀ ਕਾਮਿਆਂ ਦਾ ਚੱਲੂਗਾ ਇਸ ਟਾਲੀ ਦਾ ਠੇਕਾ ਜਿਹੜਾ ਉਹ ਦਿੱਲੀ ਵਾਲਿਆਂ ਨੂੰ ਨਹੀਂ ਜਾਊਗਾ ਜਿਹੜੇ ਜਾਂ ਚੰਡੀਗੜ੍ਹ ਦੇ ਇੱਥੇ ਹੈਗੇ ਉਹਨਾਂ ਨੂੰ ਨਹੀਂ ਜਾਊਗਾ ਇਸ ਟਾਲੀ ਦੇ ਉੱਤੇ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਧਨਾਰ ਲੋਕਾਂ ਦਾ ਨਜਾਇਜ਼ ਕਬਜ਼ਾ ਹੈਗਾ ਇਸ ਕਰਕੇ ਆ ਜਿਹੜਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਭਾਦ ਕੇ ਅੱਜ 20 ਤਰੀਕ ਨੂੰ ਆ ਜਿਹੜਾ ਉਹ ਇੱਥੇ ਜਿਹੜਾ ਪੱਕੇ ਮੋਰਚੇ ਲਾ ਕੇ ਪੱਕੇ ਤੌਰ ਦੇ ਉੱਤੇ ਕਬਜ਼ਾ ਜਿਹੜਾ ਉਹ ਮਜ਼ਦੂਰ ਪਾਈਚਾਰੇ ਨੂੰ ਦਲਤ ਪਾਈਚਾਰੇ ਨੂੰ ਆ ਜਿਹੜਾ ਆ ਦਵਾਇਆ ਜਾਊਗਾ ਪਰ ਜਦੋਂ ਤੋਂ ਤੁਰੇ ਹੈਗੇ ਆ ਤਕਰੀਆ ਜਿਹੜੀ ਇਧਰ ਫੋਰਸ ਲੱਗੀ ਹੈਗੀ ਆ ਇਤੋ ਤੀਕ ਪੂਰੇ ਦਾ ਪੂਰਾ ਸੰਗਰੂਰ ਆ ਜਿਹੜਾ ਉਹ ਬਲੌਕ ਕੀਤਾ ਹੋਇਆ ਤੇ ਤੁਹਾਨੂੰ ਦੱਸ ਦਈਏ ਕਿ ਵੱਡੇ ਗੈਂਤੀ ਦੇ ਵਿੱਚ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਲਾਗੇ ਹੀ ਇੱਕ ਪੈਲਸ ਆ ਉੱਥੇ ਵੀ ਆ ਜਿਹੜਾ ਮਜ਼ਦੂਰਾ ਨੂੰ ਗ੍ਰਫਤਾਰ ਕਰਕੇ ਆ ਜਿਹੜਾ ਉਹ ਇਕੱਠੇ ਕੀਤਾ ਜਾ ਰਿਹਾ ਹੈਗਾ ਤੇ ਤੁਹਾਨੂੰ ਦੱਸ ਦਈਏ ਕਿ ਹੰਤੀ ਦਾ ਜੋ ਰਿਪੋਰਟ ਸਾਹਮਣੇ ਆਈ ਹੈਗੀ ਆ ਭਾਵੇਂ ਮਜ਼ਦੂਰਾ ਨੇ ਇੱਥੇ ਪਹੁੰਚਣਾ ਸੀਗਾ ਪਰ ਕਿਸੇ ਵੀ ਹੀਲੇ ਬੁੱਤੇ ਜਿਹੜਾ ਉਹਨਾਂ ਨੂੰ ਪਹੁੰਚਣ ਨਹੀਂ ਦਿੱਤਾ ਗਿਆ ਹੰਤੀ ਦਾ ਜਿਹੜਾ 150 ਤੋਂ ਉੱਪਰ ਮਜ਼ਦੂਰ ਆ ਜਿਹੜੇ ਉਹ ਗ੍ਰਿਫਤਾਰ ਕੀਤੇ ਆ ਝਨੇਰੀ ਤੇ ਕੜਾਚੋ ਤੋਂ ਇਸ ਤੋਂ ਇਲਾਵਾ 50 ਮਜ਼ਦੂਰ ਆ ਜਿਹੜੇ ਮਡੌਰ ਤੋਂ ਮਡੌਰ ਤੋਂ ਗ੍ਰਿਫਤਾਰ ਕੀਤੇ ਹੋਏ ਆ 100 ਪਲੱਸ ਆ ਜਿਹੜੇ ਉਹ ਮੂਲਕ ਤੋਂ ਗ੍ਰਿਫਤਾਰ ਕੀਤੇ ਆ ਆ ਸ਼ਾਦੀਹਰੀ ਤੋਂ ਆ ਜਿਹੜਾ ਉੱਥੇ ਵੀ ਭਾਰੀ ਪੁਲਿਸ ਫੋਰਸ ਆ ਜਿਹੜੀ ਉਹ ਲੱਗੀ ਹੋਈ ਆ ਤੇ ਟੈਂਪ ਦੇ ਲੋਕਾਂ ਨੂੰ ਟੈਂਪ ਦੇ ਵਿੱਚ ਹੀ ਆ ਜਿਹੜਾ ਉਹ ਤਾਰ ਦਿੱਤਾ ਗਿਆ ਇਸ ਤੋਂ ਇਲਾਵਾ ਮਲੇਰਕੋਟ ਨੇ ਜਿਹੜਾ ਮੋਰਚਾ ਮਲੇਰਕੋਟ ਨੇ ਤੋਂ ਮੋਰਚੇ ਦੇ ਲਈ ਜੋ ਲੋਕ ਆ ਰਹੇ ਸੀਗੇ ਉਨੇ ਦਾ ਵੀ ਵੱਡਾ ਕਾਫਲਾ ਜਿਹੜਾ ਉਹ ਰਸਤੇ ਦੇ ਵਿੱਚ ਹੀ ਗ੍ਰਿਫਤਾਰ ਕਰ ਲਿਆ ਗਿਆ ਪਟਿਆਲਾ ਤੋਂ 100 ਪਲੱਸ ਮਜ਼ਦੂਰ ਆ ਜਿਹੜੇ ਉਹ ਗ੍ਰਿਫਤਾਰ ਕਰਨੇ ਗਏ ਮਤਲਬ ਹੁਣ ਤੀ ਆ ਜਿਹੜਾ 700 ਤੋਂ ਲੈ ਕੇ 900 ਦੇ ਵਿੱਚ ਵਿੱਚ ਆ ਜਿਹੜੀ ਮਜ਼ਦੂਰਾਂ ਦੀ ਗ੍ਰਿਫਤਾਰੀ ਆ ਜਿਹੜੀ ਹੋ ਚੁੱਕੀ ਆ ਤੇ ਹਲੇ ਹੋਰ ਵੀ ਪਿੰਡਾਂ ਦੇ ਵਿੱਚ ਜਿਹੜੀ ਪੁਲਿਸ ਫੋਰਸ ਲੱਗੀ ਹੋਈ ਆ ਤਾਂ ਕਿ ਮਜ਼ਦੂਰ ਆ ਜਿਹੜੇ ਉਹ ਘਰੋਂ ਨਿਕਲ ਸਕਣ ਜੋ ਇੱਥੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਬੇਗਮਪੁਰਾ ਵਸਾਉਣ ਦਾ ਪਿਛਲੇ ਦਿਨੀ ਐਲਾਨ ਕੀਤਾ ਸੀਗਾ ਉਸ ਨੂੰ ਫਿਲਹਾਲ ਆ ਜਿਹੜਾ ਕਿਉਂਕਿ ਮਾਨ ਸਾਹਿਬ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਅਸੀਂ ਪੂਰੀ ਸਖਤਾਈ ਕਰਾਂਗੇ ਉਸੇ ਸਖਤਾਈ ਦੇ ਤਹਿਤ ਆ ਜਿਹੜਾ ਪੂਰੇ ਤਰੀਕੇ ਦੇ ਨਾਲ ਇਸ ਜੋ ਬੇਗਮਪੁਰਾ ਵਸੋਂ ਦੇ ਸੰਕਰਪ ਨੂੰ ਆ ਜਿਹੜਾ ਉਹ ਖਤਮ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਮਾਨ ਸਰਕਾਰ ਵੱਲੋਂ ਕੀਤੀ ਜਾ ਰਹੀ ਆ ਭਗਵੰਤ ਮਾਨ ਜਿਹੜੇ ਲਗਾਤਾਰ ਇਹ ਕਹਿੰਦੇ ਰਹੇ ਹੈਗੇ ਆ ਕਿ ਮਗਦਾਰੰਦੇ ਸੂਰਜਾ ਕਮੀਆਂ ਦੇ ਵੇਰੇ ਮਗਦਾਰੰਦੇ ਸੂਰਜਾ ਕਮੀਆਂ ਦੇ ਵੇਰੇ ਲਗਾਤਾਰੇ ਪ੍ਰਚਾਰ ਕੀਤਾ ਗਿਆ ਲਗਾਤਾਰ ਸੰਤਰਾ ਉਦਾਸੀ ਦਾ ਗੀਤ ਆ ਜਿਹੜਾ ਉਹ ਗਾਇਆ ਗਿਆ ਪਰ ਸਚਾਈ ਇਸ ਤੋਂ ਉਲਟ ਹੈਗੀ ਆ ਜਦੋਂ ਮਜ਼ਦੂਰਾਂ ਦੀ ਗੱਲ ਆਉਂਦੀ ਹੈਗੀ ਤਾਂ ਮਜ਼ਦੂਰ ਤਾਕੇ ਦੇ ਨਾਲ ਇਸੇ ਹੀ ਸੀਐਮ ਭਗਵੰਤ ਮਾਨ ਨੇ ਹਲ ਤੀਕਾ ਜਿਹੜੀ ਉਹ 8-9 ਵਾਰ ਜਿਹੜੀ ਮੀਟਿੰਗਾਂ ਜਿਹੜੀ ਉਹ ਦਿੱਤੀ ਲਾਜ਼ਮੀ ਗਈ ਹੈਗੀ ਆ ਭਾਰਤੀਕ ਪਰ ਹਲ ਤੀਕਾ ਜਿਹੜਾ ਇਹ ਸੀਐਮ ਜੋ ਕਮੀਆਂ ਦੀ ਗੱਲ ਕਰਦਾ ਕਿਸੇ ਵੀ ਕਮੀ ਦੇ ਮੂੰਹ ਮੱਥੇ ਲੱਗਣੋ ਆ ਜਿਹੜਾ ਉਹ ਲੱਗਿਆ ਨਹੀਂਗਾ ਤੇ ਨਾ ਹੀ ਹਲ ਤੀਕਾ ਕਿਸੇ ਵੀ ਮਜ਼ਦੂਰ ਆਪੂ ਦੇ ਨਾਲ ਆ ਜਿਹੜੀ ਉਹ ਮੀਟਿੰਗ ਕੀਤੀ ਆ ਤੇ ਹੁਣ ਮਜ਼ਦੂਰਾਂ ਨਾਲ ਇਹ ਹਾਰ ਕੀਤਾ ਜਾ ਰਿਹਾ ਹੈਗਾ ਬੇਗਲਪੁਰਾ ਰੇ ਸੰਕਾਲਪਨਾ ਜਿਹੜਾ ਉਹ ਰੋਲਿਆ ਜਾ ਰਿਹਾ ਹੈਗਾ ਸਿਰਫ ਇਹ ਸੰਕਾਲਪਾ ਜਿਹੜੇ ਵੋਟਾਂ ਲੈਣ ਤੀਕੀ ਮਹਦੂਦ ਹੁੰਦੇ ਆ ਪਰ ਜਦੋਂ ਸੱਤਾ ਦੇ ਤਾ ਡਾਟ ਜਾਂਦੇ ਆ ਉਦੋਂ ਕਿਸੇ ਕੰਮੀ ਦੀ ਗੱਲ ਨਹੀਂ ਕੀਤੀ ਜਾਂਦੀ ਉਦੋਂ ਸਿਰਫ ਸੱਤ ਗੱਲ ਕੀਤੀ ਜਾਂਦੀ ਆ ਤਾਂ ਗੱਲ ਸਿਰਫ ਉਹਨਾਂ ਧਨਾਰ ਲੋਕਾਂ ਦੀ ਕੀਤੀ ਜਾਂਦੀ ਆ ਗੱਲ ਸਿਰਫ ਜਿਹੜੇ ਦਿੱਲੀ ਬੈਠੇ ਆ ਜਾਂ ਚੰਡੀਗੜ੍ਹ ਜਿੰਨਾਂ ਨੂੰ ਠੇਕਾ ਜਾਂਦਾ ਹੈਗਾ ਉਹਨਾਂ ਦੀ ਕੀਤੀ ਜਾਂਦੀ ਆ ਪਤਾ ਨਹੀਂਗਾ ਕੀ ਕਾਰਨ ਹੈਗਾ ਮਜ਼ਦੂਰਾਂ ਨੂੰ ਇੱਥੋਂ ਤੀਕ ਪਹੁੰਚੇ ਨਹੀਂ ਦਿੱਤਾ ਜਾ ਰਿਹਾ ਜਾਥਰਾ ਸ਼ਹਿਰ ਮਾਨਸਾ ਨੂੰ ਲੱਗਦਾ ਹੈਗਾ ਕਿ ਉਹ ਪੰਜਾਬ ਦੇ ਵਸਨੀਕ ਨਹੀਂ ਗਏ ਸੋ ਫਿਲਹਾਲ ਦੇ ਲਈ ਇੰਨੀ ਰਿਪੋਰਟ ਅੱਗੇ ਦੇਖਦੇ ਹੈਗੇ ਕਿ ਮਜ਼ਦੂਰਾਂ ਦੀ ਕਿੱਥੇ ਕਿੱਥੇ ਗ੍ਰਿਫਤਾਰੀ ਹੋਰ ਥਾਈ ਹੋਈ ਆ